ਇਨਾ ਸਾਲੋਂ ਨਰਮਲ ਹਸਪਤਲ ਪੈਂਦਾ ਮੰਡੀ ਗੰਢ ਕਣ ਉੱਥੋਂ ਇੱਕ ਰੁਕਾ ਆਇਆ ਸੀ ਸਰਜੀਤ ਸਿੰਘ ਪੁੱਤਰ ਬਲਿੰਦਰ ਸਿੰਘ ਮਰਦ ਕੇਸ ਮਾਸੀ ਪਿੰਡ ਇੱਥੇ ਮਾਤਾ ਗੁਜਰੀ ਬਲੋਨੀ ਪੈਂਦਾ ਬਲਣਾਪੁਰ ਪੈਂਦਾ ਸੀ ਨੰਬਰ ਇਹ ਆਇਆ ਸੀ ਰੁਕਾ ਮਰਦ ਕੇਸ ਦਾ ਤੋਂ ਉਹਦੇ ਚੈਨ ਲਈ ਅਸੀਂ ਸਾਡੇ ਗਏ ਸੀ ਸੁਖੰਦਰ ਸਿੰਘ ਤੇ ਉਹਨਾਂ ਨੇ ਜਾ ਕੇ ਪਹਿਲੇ ਦਿਨ ਤਾਂ ਬੈਠੇ ਸੀ ਉਦੋਂ ਦੇ ਫਿਰ ਗਏ ਹਮ ਟੂ ਟੂ ਗਿਆਨ ਕਰਵਾਉਣ ਵਾਸਤੇ ਉਹਨਾਂ ਨੇ ਡਾਕਟਰ ਨੇ ਲਿਖ ਦਿੱਤਾ ਫਿਰ ਡਿਊਟੀ ਇੰਸਟਿਟਿਊਟ ਲੋ ਜੱਸ ਸਾਹਿਬ ਦੀ ਹਾਜ਼ਰੀ ਵਿੱਚ ਮੈਨੂੰ ਸਭ ਨੇ ਨੋਟ ਮਿਆ ਲਿਖਿਆ ਜਿਹਨੇ ਜਨੇ ਲਿਖਾਇਆ ਵੀ ਉਹਦੇ ਬ੍ਰਦਰ ਜਿਸ ਦਾ ਨਾਮ ਹਰਦੀਪ ਸਿੰਘ ਹੈ ਉਹਨੇ ਉਹਦੀ ਖੇਤਰੀ ਜ਼ਮੀਨ ਹੈ ਜਿਹੜੀ ਉਹ ਆਪਣੇ ਨਾਮ ਕੋਲੀ ਸੀ ਐਕਚੁਅਲੀ ਉਹ ਸੁਮਾ ਦੇ ਲਈ ਜ਼ਮੀਨ ਹੁੰਦੀ ਸੀ ਬ੍ਰਦਰ ਨੇ ਸੁਮਾ ਦੇ ਲਈ ਆਪਣੇ ਨਾਮ ਕੋਲੀ ਸੀ ਉਹ ਦੋਨੋਂ ਮਿਲ ਕੇ ਤੇ ਜਾਗੀ ਲਈ ਪਿਆਰੀ ਰਹੀ ਸੀ ਤੇ ਇਹਨੇ ਫਿਰ ਰੋਲ ਪਾ ਕੇ ਇਸ ਗੱਲ ਤੋਂ ਆਪਣੇ ਪਰ ਹਰਵਾ ਗਿਆ ਦਲੇ ਸੀ ਤੇ ਜੀ ਡੈਥ ਹੋਈ ਯਸਾ ਕੱਲ ਦਾ ਅੱਛੀ ਤਰੀਕੇ ਨਾਲ ਕੱਲ 26 ਫਰਵਰੀ ਘਰ ਵਾਲੇ ਨੇ ਬਿਆਨ ਲਿਖਿਆ ਸੀ ਨਾਲ ਪਤਨੀ ਅਸੀਂ ਸਵੱਖ ਮੀਨਸ ਦਾ ਪਰਜਾ ਕਰਤਾ ਉਹਨੇ ਸੀ ਕਿ ਕਿਹਦੇ ਕਿਹੜੇ ਖਲਾਫ ਮਾਮਲਾ ਦਰਜ ਹੈ ਉਹਦੇ ਬ੍ਰਦਰ ਦੀ ਬੱਚਾ ਦਾ ਜੁਆ ਮਾੜਾ ਮਰ ਗਿਆ ਪਰਮਜੀਤ ਸਿੰਘ ਪੰਨਾ ਗੁਰਵਿੰਦਰ ਸਿੰਘ ਗ੍ਰਿਫਤਾਰੀ ਹੈਗੀ ਇਹਦੇ ਵਿੱਚ ਕੋਈ ਹਾਂ ਗ੍ਰਿਫਤਾਰੀ ਹਜੇ ਹੋਈ ਨਹੀਂ ਦਫਤਰ ਵਾਸਤੇ ਰਹਿਣਾ ਅਗਿਆਮੀ